ਅ, ਹਾਂਜੀ ਵਾਹਿਗੁਰੂ ਜੀ, ਤੁਹਾਡਾ ਵਰਕ ਪਰਮਿਟ ਵੀ ਐਕਸਪਾਇਰ ਹੋ ਰਿਹਾ ਨਾ, ਅ, ਵੀ ਤੁਹਾਡਾ ਵਰਕ ਪਰਮਿਟ ਆ ਜਿਹੜਾ ਕਿਉਂ ਐਕਸਟੈਂਡ ਕੀਤਾ ਜਾਵੇ ਜਾਂ ਪੀ ਆਰ ਆ ਜਿਹੜੀ ਉਹ ਤੁਹਾਨੂੰ canada ਸਰਕਾਰ ਕਿਉਂ ਦੇਵੇ? ਤੁਸੀਂ ਇਹੋ ਜਿਹਾ ਕੀ ਕੀਤਾ?
ਦੇਖੋ, ਜਿਹੜੇ ਆਪਣੀ ਕੈਂਪੇਨ ਚੱਲਦੀ ਆ, ਪਹਿਲੀ ਗੱਲ ਤਾਂ ਅਸੀਂ ਅ, ਹੁਣ ਜਿਹੜਾ ਆਰਜੀ ਤੌਰ ਤੇ ਆ ਪੀਆਰ ਨਹੀਂ ਮੰਗ ਰਹੇ ਵੀ ਸਾਨੂੰ ਯਕਦਮ ਹੀ ਪੀਆਰ ਦੇ ਦਿਓ।
ਠੀਕ ਹੈ।
ਅਸੀਂ ਕਹਿ ਰਹੇ ਹਾਂ ਵੀ ਸਾਨੂੰ ਐਕਸਟੈਂਸ਼ਨ ਦੇ ਦਿਓ ਵਰਕ ਪਰਮਿਟ ਦੇ ਵਿੱਚ।
ਜੀ।
ਉਹ ਹੁਣ ਕਿਉਂ ਦੇ ਦਿਓ? ਕੱਲਾ ਮੈਨੂੰ ਨਹੀਂ, ਆਪਾਂ ਕਹਿ ਰਹੇ ਹਾਂ ਵੀ ਜਿਹਦਾ ਵੀ ਐਕਸਪਾਇਰ ਹੋ ਰਿਹਾ ਦੇ ਦਿਓ।
ਹਾਂ। ਠੀਕ ਹੈ।
ਕਿਉਂ ਦੇ ਦਿਓ? ਉਹਦੇ ਪਿੱਛੇ ਬੈਕਗ੍ਰਾਉਂਡ ਇਹ ਆ ਕਿ ਜਦੋਂ ਕੋਵਿਡ ਆਇਆ ਸੀ ਨਾ, ਉਹਦੇ ਆਉਣ ਕਰਕੇ ਜਿਨ੍ਹਾਂ ਦੇ ਪਰਮਿਟ ਉਦੋਂ ਆਏ, ਉਹਨਾਂ ਦੇ ਸਾਲ ਦੇ, ਦੋ ਸਾਲ ਦੇ ਪਰਮਿਟ ਜਿਹੜੇ ਆ ਉਹ ਖਰਾਬ ਹੋ ਗਏ, ਜਾਂ ਤਾਂ ਉਹਨਾਂ ਨੂੰ ਜੌਬਾਂ ਨਹੀਂ ਮਿਲੀਆਂ, ਕਿਉਂਕਿ ਉਹ ਬਾਹਰ ਜੇ ਨਿਕਲਦੇ ਵੀ ਸੀਗੇ, ਰੈਸਟ੍ਰਿਕਸ਼ਨ ਲੱਗੀਆਂ ਹੋਈਆਂ ਸੀਗੀਆਂ ਤੇ ਜੌਬਾਂ ਸੀਗੀਆਂ ਨਹੀਂ ਮਾਰਕੀਟ ਦੇ ਵਿੱਚ, ਬਿਜ਼ਨੈਸਿਸ ਬੰਦ ਸੀਗੇ।
ਹੂੰ। ਠੀਕ ਹੈ ਜੀ। ਜੀ। ਜੀ।
ਤਾਂ ਜਦੋਂ ਕਹਿ ਲਓ ਉਹਨਾਂ ਦੇ ਐਕਸਪੀਰੀਅੰਸ ਨਹੀਂ ਪੂਰੇ ਹੋਏ, ਤਾਂ ਉਸ ਤੋਂ ਬਾਅਦ ਇੱਕ ਚੀਜ਼ ਹੋਰ ਹੋਈ ਕਿ ਇੱਕ ਸਾਲ ਵਾਸਤੇ, ਅਹ, ਮੇਰੇ ਹਿਸਾਬ ਨਾਲ ਸਾਲ ਜਾਂ ਦੋ ਸਾਲ ਪਹਿਲਾਂ ਦੀ ਗੱਲ ਆ, ਦੋ ਕੁ ਸਾਲ ਪਹਿਲਾਂ ਦੀ ਗੱਲ ਆ, ਇੱਕ ਸਾਲ ਪੂਰੇ ਵਾਸਤੇ ਡਰਾਅ ਬੰਦ ਰਹਿ ਗਿਆ।
ਠੀਕ ਹੈ ਜੀ।
ਉਹਦੇ ਕਰਕੇ ਜਿਹੜੇ ਬੰਦੇ ਐਲੀਜੀਬਲ ਵੀ ਸੀਗੇ, ਉਹ ਵੀ ਕੁਆਲੀਫਾਈ ਨਹੀਂ ਕਰ ਸਕੇ ਪੀਆਰ ਦੇ ਲਈ।
ਹੂੰ। ਠੀਕ ਹੈ ਜੀ।
ਸੋ ਅਸੀਂ ਟਾਈਮ ਤਾਂ ਮੰਗ ਰਹੇ ਹਾਂ। ਦੂਸਰੀ ਗੱਲ ਇਹ ਆ ਕਿ ਕੁਝ ਬੰਦੇ ਅੱਜ ਐਲੀਜੀਬਲ ਹੈਗੇ ਆ ਤੇ ਉਹਨਾਂ ਦੇ ਸਿਰਫ ਐ ਆ ਕਿ ਦੋ, ਤਿੰਨ ਜਾਂ ਚਾਰ, ਕਿਸੇ ਦਾ ਛੇ ਮਹੀਨੇ ਦਾ ਪਰਮਿਟ ਰਹਿ ਗਿਆ।
ਹੂੰ।
ਉਹ ਜੇ ਪਰਮਿਟ ਖਤਮ ਹੋ ਜਾਊਗਾ, ਉਹ ਐਲੀਜੀਬਲ ਬੰਦਾ ਵੀ ਅ, ਜੇ ਡਰਾਅ ਨਹੀਂ ਨਿਕਲ ਰਹੇ ਜਾਂ ਕੋਈ ਹੋਰ ਪਾਲਿਸੀਜ਼ ਉੱਪਰ ਥੱਲੇ ਹੋ ਰਹੀਆਂ ਆ, ਉਹ ਬੰਦੇ ਵਿੱਚ ਨਹੀਂ ਆਉਣਗੇ। ਅਸੀਂ ਤਾਂ ਕਰਕੇ ਐਕਸਟੈਂਸ਼ਨ ਮੰਗ ਰਹੇ ਹਾਂ ਤੇ ਲੌਂਗ ਟਰਮ ਇਹਦੇ ਵਿੱਚ ਇਹ ਕਹਿ ਰਹੇ ਹਾਂ ਵੀ ਹਾਂ, ਇਹਨੂੰ ਤੁਸੀਂ ਥੋੜਾ ਐਕਸਟੈਂਡ ਲੈ ਲਓ ਤੇ ਮੰਨਦੇ ਆ ਵੀ ਤੁਹਾਡੇ ਕੋਲ ਰੂਮ ਨਹੀਂ ਹੋਊਗਾ ਵੀ ਸਾਰੇ ਬੰਦੇ ਪੀਆਰ ਕਰਨ ਵਾਸਤੇ, ਪਰ ਹੌਲੀ ਹੌਲੀ ਹਿਊਮਨਸ ਦੇ ਵਿੱਚ ਹਿਊਮਨ ਰਿਸੋਰਸ ਹੈਗੀ ਆ ਸਾਰੀ, ਇਹਨਾਂ ਦੇ ਵਿੱਚੋਂ ਜਿਹੜੇ ਬੰਦੇ ਤੁਸੀਂ ਰਿਕਰੂਟ ਕਰ ਸਕਦੇ ਆ ਤੇ ਤੁਸੀਂ ਸਾਨੂੰ ਜਿਵੇਂ ਅੱਜ ਸੀਰੇ ਬਾਈ ਹੁਣਾਂ ਨੇ ਕਿਹਾ ਸੀਗਾ ਕਿ ਇੱਕ ਸੋਲੂਸ਼ਨ ਦਿੱਤਾ ਸੀ ਵੀ ਤੁਸੀਂ ਸਾਨੂੰ ਐਂ ਕਹਿ ਦਿਓ ਵੀ ਤੁਸੀਂ ਅਹ, ਇੰਨੇ ਤੁਹਾਨੂੰ ਤੁਹਾਨੂੰ ਟਾਈਮ ਦਿੰਨੇ ਆ, ਤੁਸੀਂ ਜੇ ਸਕਿੱਲ ਜੌਬ ਦੇ ਵਿੱਚ ਜਾਓਗੇ ਤੁਹਾਨੂੰ ਅਸੀਂ ਪੀਆਰ ਦੇ ਦਾਂਗੇ।
ਜੀ। ਇੱਕ ਬਾਬਾ ਜੀ ਗੱਲ ਸਵਾਲ ਮੈਂ ਤੁਹਾਨੂੰ ਹੋਰ ਕਰਨਾ, ਵਰਕ ਪਰਮਿਟ ਐਕਸਟੈਂਡ ਨਹੀਂ ਹੋ ਰਹੇ, ਬੱਚਿਆਂ ਡਿਪਰੈਸ਼ਨ 'ਚ ਬਹੁਤ ਜ਼ਿਆਦਾ ਬੱਚੇ ਜਾ ਰਹੇ ਨੇ ਹਨਾ, ਆਪਾਂ ਡੈਥ ਵੀ ਦੇਖੀਆਂ ਪਈਆਂ ਨੌਜਵਾਨਾਂ ਦੀਆਂ ਹੋਈਆਂ ਨੇ। ਕੀ ਕੋਈ ਇਹ ਅੰਕੜਾ ਹੈਗਾ ਵੀ ਕਿੰਨੇ ਜਿਹੜੀ ਇਹਦੇ ਕਾਰਨ, ਡੈਥ ਦੇ ਕਾਰਨ ਬਣਿਆ ਜਾਂ ਬੱਚੇ ਡਿਪਰੈਸ਼ਨ 'ਚ ਨੇ, ਕੋਈ ਇਦਾਂ ਦਾ ਕੋਈ?
ਦੇਖੋ, ਹਜੇ ਅੰਕੜਾ ਤੇ ਇਸ ਚੀਜ਼ ਦਾ ਸਾਹਮਣੇ ਨਹੀਂ ਆਇਆ, ਕਿਉਂਕਿ ਇਹ ਚੀਜ਼ ਤਾਂ ਗਵਰਨਮੈਂਟ ਨੂੰ ਪਤਾ ਹੋਊਗੀ।
ਠੀਕ ਹੈ ਜੀ।
ਜਿਵੇਂ ਕਿ ਹੁਣ ਵਰਕ ਪਰਮਿਟ ਵਾਲੀ ਗੱਲ ਇਹ ਹੁੰਦੀ ਆ ਕਿ ਪਹਿਲਾਂ ਤਾਂ ਬੋਲਦੇ ਰਹੇ ਸੱਤਰ ਹਜ਼ਾਰ, ਸੱਤਰ ਹਜ਼ਾਰ।
ਸੱਤਰ ਹਜ਼ਾਰ ਇਹ ਸਾਲ 'ਚ ਐਕਸਪਾਇਰ ਹੋ ਰਿਹਾ ਹੈ?
ਇਹ ਸੱਤਰ ਹਜ਼ਾਰ ਕਹਿ ਰਹੇ ਸੀਗੇ ਵੀ ਇਸ ਸਾਲ 'ਚ। ਹੁਣ ਤਿੰਨ ਕੁ ਦਿਨ ਪਹਿਲਾਂ ਦੀ ਖਬਰ ਆਈ ਆ ਵੀ ਇੱਕ ਲੱਖ ਤੀਹ ਹਜ਼ਾਰ ਆ। ਉਹ ਨੰਬਰ ਹੁਣ ਦੁੱਗਣਾ ਹੋ ਗਿਆ ਕਹਿ ਲਓ ਇਸੇ ਸਾਲ ਦਾ ਹੀ।
ਤੀਹ ਹਜ਼ਾਰ ਇਸ ਵਿੱਚ ਇਸ ਸਾਲ 'ਚ ਐਕਸਪਾਇਰ ਹੋ ਰਿਹਾ ਬੱਚਿਆਂ ਦਾ।
ਇਸੇ ਸਾਲ ਦੇ ਵਿੱਚ ਐਕਸਪਾਇਰ, ਇਸੇ ਸਾਲ ਦੇ ਵਿੱਚ ਐਕਸਪਾਇਰ ਹੋ ਰਿਹਾ ਵੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਵੀ ਇੱਕ ਲੱਖ ਤੀਹ ਹਜ਼ਾਰ ਬੰਦਾ ਵਰਕ ਪਰਮਿਟ ਐਕਸਪਾਇਰੀ ਤੇ ਹੋਊਗਾ ਜਨਵਰੀ ਤੋਂ ਦਸੰਬਰ ਤੱਕ। ਹੁਣ ਅਸੀਂ ਉਹੀ ਗੱਲ ਕਹਿ ਜਿਹੜੀ ਆਪਣੀ ਸੁਸਾਈਡ ਵਾਲੀ ਗੱਲ ਆ, ਉਹ ਵੀ ਜਿਹੜੇ ਅੰਕੜੇ ਨੇ ਹੋਏ ਜਾਂ ਹੁਣ ਕਹਿ ਲਓ ਵੀ ਇੱਕ ਪੋਟੈਂਸ਼ੀਅਲ ਸੁਸਾਈਡ ਵਾਲੀ ਗੱਲ ਆ ਕਿ ਕਈ ਬੰਦਿਆਂ ਨੂੰ ਅਸੀਂ ਮਿਲਦੇ ਆ ਇੱਥੇ, ਉਹ ਕਹਿੰਦੇ ਯਾਰ ਮਰਨੇ ਨੂੰ ਜੀ ਕਰਦਾ।
ਜੀ।
ਉਹ ਉਹਨੂੰ ਅਸੀਂ ਪੋਟੈਂਸ਼ੀਅਲ ਸੁਸਾਈਡ ਕਹਿੰਦੇ ਹੁੰਦੇ ਕਿ ਬੰਦਾ ਸੁਸਾਈਡ ਕਰਨ ਤੇ ਤਿਆਰੀ 'ਚ ਆ, ਉਹ ਕਦੀ ਵੀ ਕਰ ਸਕਦਾ, ਤੇ ਉਹ ਨੰਬਰ ਬਹੁਤ ਵੱਡਾ ਆ।
ਕਿਉਂਕਿ ਲੋਕਾਂ ਨੂੰ ਰਸਤਾ ਨਹੀਂ ਲੱਭ ਰਿਹਾ, ਤੇ ਜਦੋਂ ਰਸਤੇ ਬੰਦ ਨੇ ਸਾਰੇ, ਤੇ ਬੰਦੇ ਕੋਲ ਆਖਰੀ ਰਸਤਾ, ਅਸੀਂ ਇਹੀ ਗੱਲ ਆ ਵੀ ਚਲੋ ਸਾਰੇ ਕਹਿੰਦੇ ਵੀ ਯਾਰ ਮੋਟੀਵੇਟਡ ਹੋਣਾ ਚਾਹੀਦਾ, ਇਹ ਸਟੈਪ ਨਹੀਂ ਚੱਕਣਾ ਚਾਹੀਦਾ, ਪਰ ਹਰੇਕ ਦਾ ਸੋਲ ਲੈਵਲ ਉੱਥੇ ਨਹੀਂ ਹੁੰਦਾ, ਬੰਦੇ ਗਲਤ ਸਟੈਪ ਚੱਕ ਜਾਂਦੇ ਨੇ।
ਹੂੰ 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 ਸੋ ਹੌਸਲਾ ਰੱਖੋ ਭਰਾਵੋ। ਬਾਕੀ ਵੀਰ ਹੋਣੀ ਜਿੱਦਾਂ ਵੀ ਪ੍ਰੋਟੈਸਟ ਕਰਦੇ ਆ, ਉਹ ਗੱਲਬਾਤ ਸੁਣਿਆ ਕਰੋ, ਉਹਨਾਂ ਦਾ ਸਾਥ ਦਿਆ ਕਰੋ ਜੀ। ਧੰਨਵਾਦ।